ਸੁਣੋ ਇੱਕ ਵੱਡੀ ਖਬਰ ਬਟਾਲਾ ਤੋਂ। ਪਿੰਡ ਸ਼ਾਹਪੁਰਾ ਵਿੱਚ ਅਜੇਪਾਲ ਸਿੰਘ ਦੀ ਜ਼ਮੀਨ 'ਚੋਂ ਮਿਲੀ ਇੱਕ ਸੰਦੇਹਜਨਕ ਬੰਬਨੂਮਾ ਡਿਵਾਈਸ। ਇਸ ਜਾਣਕਾਰੀ ਨੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਲੋਕ ਇਕੱਠੇ ਹੋ ਗਏ ਅਤੇ ਮੌਕੇ 'ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ। ਡੀਐਸਪੀ ਸੰਜੀਵ ਕੁਮਾਰ ਆਪਣੀ ਟੀਮ ਸਮੇਤ ਮੌਕੇ 'ਤੇ ਪਹੁੰਚੇ ਅਤੇ ਤੁਰੰਤ ਹੀ ਜਾਂਚ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਹੁਣ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਡਿਵਾਈਸ ਕਿਵੇਂ ਅਤੇ ਕਿਉਂ ਮਿਲੀ, ਪਰ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਦੱਸਦੇ ਰਹਾਂਗੇ ਹਰ ਅਪਡੇਟ ਇਸ ਘਟਨਾ ਬਾਰੇ। ਬਨੇ ਰਹੋ ਪਵਨ ਤਰੀਨ ਦੇ ਨਾਲ। ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਚਾਹੁੰਦੇ ਹੋ ਹੋਰ ਅਪਡੇਟਸ, ਫੋਲੋ ਕਰੋ P007 news ਤੇ। ਤੁਹਾਡਾ ਧੰਨਵਾਦ।
ਇਸ ਵਕਤ ਟਾਈਮ 2 ਵਜੇ ਨੇ। ਕਰੀਬ ਡੇਢ ਕੁ ਘੰਟਾ ਪਹਿਲੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪੈਲੀ ਦੇ ਸਰਦਾਰ ਗੋਪਾਲ ਸਿੰਘ ਹੋਣਾਂ ਦੀ ਪੈਲੀ ਹੈ। ਉੱਥੇ ਜਦੋਂ ਆਪਣੀ ਪੈਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕੰਬਾਈਨ ਦੇ ਨਾਲ, ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸਲੇ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ, ਮੋਸਟ ਲਾਈਕਲੀ ਇਹ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ। ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ, ਦੇਖਿਆ ਬਾਕੀ ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ।
ਜ਼ਿਆਦਾਤਰ ਇਹਦੇ ਬਾਰੇ ਕੌਣ ਦੱਸ ਸਕਦਾ? ਪੁਲਿਸ ਟੀਮ ਆਈ ਕਿ ਆਰਮੀ ਆ ਗਈ?
ਆਰਮੀ ਵਾਲੇ ਦੱਸਣਗੇ ਇਹਦੇ 'ਚ। ਉਹ ਮੈਂ ਹਾਂ ਕਿ ਹੈ ਕੀ ਹੈ। ਕਿਸੇ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ।
ਸਟੇਟਮੈਂਟ ਤੇ ਨੰਬਰ ਉਹ ਆ ਕੇ
ਹਾਂ, ਬਿਲਕੁਲ ਜਿਸ।